ਬਈ ਗੱਲੇ ਐ ਬਈ ਤੁਸੀਂ ਮੈਨੂੰ ਦੇਖ ਕੇ ਨਹੀਂ ਹੱਸੇ ਫਿਲਮਾਂ ਦੇ ਵਿੱਚ ਵੇਰੀਆਂ ਕਿ ਤੁਸਾਂ ਨੂੰ ਯਾਦ ਕਰਦੇ ਹੱਸੇ ਜੈ ਬਾਬਿਆਂ ਦੀ ਗੱਲੇ ਆ ਗੁਰਦਾਸ ਮਾਨ ਦੇ ਅੱਜ ਮੈਂ ਪੂਰੇ ਪੀੜ ਦੇ ਦੇਖੇ ਆ ਜਿੰਨਾ ਮੈਨੂੰ ਅੱਜ ਚੰਗਾ ਲੱਗੇ ਆ ਮੈਨੂੰ ਗੁਰਦਾਸ ਮਾਨ ਪਰ ਜਿੰਨਾ ਮੈਨੂੰ ਇਹ ਲੱਗਦਾ ਪੂਰੇ ਟੋਟਲੇ ਪਹੁੰਚ ਚੁੱਕੇ ਆ ਮੈਨੂੰ ਬਹੁਤ ਚੰਗੇ ਗਾਣੇ ਲੱਗੇ ਨਾਲ ਸੱਚ ਨੂੰ ਜੀ ਕੀਤਾ ਪਰ ਇੱਥੇ ਮੇਰੇ ਡਾਇਲੌਗ ਮੈਂ ਤੁਹਾਨੂੰ ਦੱਸਾਂ ਵੀ ਮੈਂ ਤੇ ਗੱਲਾਂ ਨਹੀਂ ਸੁਣਾ ਸਕਦਾ ਪਰ ਫੇਰ ਵੀ 앉ਾ ਬੈਠੀ ਐ ਦਰਵਾਜ਼ੇ ਬੈਠੇ ਆ ਬਾਬਾ ਜੀ ਨੇ ਮੈਂ ਕੋਈ ਗੱਲ ਸੁਣਾਵਾ ਤਾਂ ਉਹ ਚਿੱਤ ਲਾ ਕੇ ਸੁਣ ਲਿਓ ਅਰਜਨਜੀਤ ਗੱਲ ਪਹਿਲੀ ਗੱਲ ਮੈਂ ਦੱਸਦਾ ਵੀ ਜਦੋਂ ਮੈਂ ਐਕਟਰ ਬਣਿਆ ਨਹੀਂ ਸੀ ਜਦੋਂ ਮੈਂ ਐਕਟਰ ਬਣਿਆ ਨਹੀਂ ਸੀ ਤਾਂ ਉਦੋਂ ਮੈਂ ਕੀ ਕੀਤਾ ਟਰੱਕ ਦੇ ਵਿੱਚ ਟਰੱਕ ਚਲਾਉਣ ਲੱਗ ਗਿਆ ਡਰਾਈਵਰ ਬਣ ਗਿਆ ਪਿੰਡਾਂ ਪਿੰਡਾਂ ਦੇ ਵਿੱਚ ਟਰੱਕ ਚਲਾਇਆ ਕਰਾਂ ਐਨੇ ਇੱਕ ਦਿਨ ਮੈਂ ਕੀ ਦੇਖਿਆ ਮੈਂ ਦੇਖਿਆ ਅਗੇ ਕੂੜੀ ਪਿੱਛੇ ਕੁਕੜ ਮੈਂ ਫੇਰੇ ਮੋੜਿਆ ਫਿਰ ਅਗੇ ਕੂੜੀ ਫਿਰ ਪਿੱਛੇ ਕੁਕੜ ਫਿਰ ਮੈਂ ਮੋੜਿਆ ਅਗੇ ਕੂੜੀ ਪਿੱਛੇ ਕੁਕੜ ਮੈਂ ਚੱਲ ਗਿਆ ਦਾਦਾ ਨਾ ਕੂੜੀ ਮਰ ਗਈ ਭਾਈ ਸਾਹਿਬ ਮੇਰੀ ট্রাক ਚੱਲਿਆ ਅਗੇ ਕੂੜੀ ਮਰ ਗਈ ਮੈਨੂੰ ਪਿੰਡਾਂ ਲੈ ਕੇ ਲਿਆ ਕਹਿੰਦਾ ਦਾ ਮੇਰੀ ਕੂੜੀ ਸੀ ਸਾਲਾ ਤੈਨੂੰ ਮਾਰੂਗਾ ਐਨੇ ਬੁੜਾ ਆ ਗਿਆ ਬੁੜਾ ਇਹ ਕਹਿੰਦਾ ਓਏ ਓਏ ਸਾਲਾ ਤੂੰ ਮੇਰੀ ਕੂੜੀ ਮਾਰਦੀ ਮੈਂ ਡਰ ਗਿਆ ਭਾਈ ਮੈਂ ਕਿਹਾ ਭਾਈ ਗੱਲ ਇਹ ਕੂੜੀ ਮੈਂ ਨਹੀਂ ਮਾਰੀ ਕੁਬਲੀ ਨੇ ਉੱਚੇ ਵਿਚਾਰ ਸੀ ਤਾਂ ਮਰ ਗਈ ਕਹਿੰਦਾ ਉੱਚੇ ਵਿਚਾਰ ਕਿਵੇਂ ਸੀ ਮਖੋਦੇ ਵਿਚਾਰ ਬਹੁਤ ਉੱਚੇ ਸੀ ਤਾਂ ਮਰ ਗਈ ਕਹਿੰਦਾ ਕਿਵੇਂ ਮਰ ਗਈ ਮਗਾ ਕੂਬੀ ਨੇ ਜਾਨ ਦੇ ਦਿੱਤੀ ਪਰ ਜਿੰਨੀ ਦਿੱਤੀ ਬੱਚਾ ਚੱਲਿਆ ਸੀ ਤੂੰ ਚੱਲ ਗਿਆ ਮੈਂ ਜਦੋਂ ਨਵਾਂ ਨਵਾਂ ਐਕਟਰ ਬਣਿਆ ਕਿ ਮੈਂ ਕਿਹ ਵੀ ਪਾਰਟੀ ਕਰੀਏ ਮੈਂ ਤੇ ਮੇਰੀ ਘਰਾਂ ਵੀ ਮੈਂ गला मैं भाई घर ने पार्टी की थी कोई पंद्रह पा बंदे बुला ले दो वेटर बुला ले दो वेटर बुला के खाना खुना ला दा ला के मैं छोटे क्या ना गया मैं यार ये साढ़े वर्ग के फिर गप भी खूब मारते हैं मैं एक बंदे मैं क्या मैं भाई पता पार्टी के किन्ने पार पैसे ला के कहते कि ला गए ਲਗੇ ਬਵਾ ਦੂਰੇ ਯਾਰ ਜੀ ਮਗਰ 5 ਲਾਗ ਗਿਆ 5000 ਉਹ ਕਹਿੰਦੇ ਲਾਗੇ ਹੋਣਾ ਭਾਈ 5000 ਤਾਂ ਲੱਗੀ ਆ ਹੁਣ ਪਲੇਟਾਂ ਪਈਆਂ ਚੌਕੇ ਪਈਆਂ ਮੇਕ ਮੇਟ ਮੇ ਤੋਂ ਫੇਰ ਨਾ ਲਗੇ ਗਿਆ ਮੈਂ ਫੇਰ ਜਿੱਥੇ ਕੋਲੇ ਗਿਆ ਮਗਰ ਬੇਬੇ ਪਤਾ ਪਾਣ ਦੇ ਕਿੰਨੇ ਪੈ ਲਾ ਕੇ ਕਹਿੰਦੇ ਭਾਈ ਕਿੰਨੇ ਲਾ ਕੇ ਮਗਰ 15000 ਲਾਗ ਗਿਆ 15000 ਮੇ ਲੱਗ ਗਿਆ ਹੁਣ ਆ ਭਾਈ ਲੱਗ ਗਿਆ ਹੁਣ ਐਨੇ ਚ ਭਾਈ ਸਬ지 ਸੂਜੀ ਪਾਤੀ ਸਬ지 ਸਾਰੇ ਖਾਣ ਲਾ ਕੇ ਦੇਖਿਆ ਕਿ ਹਰੇਕ ਸਬਜ਼ੀ ਦੇ ਤਨੂਨ ਜ਼ਿਆਦਾ ਹੈ ਪਰ ਮੇਰੀ ਕਹਾਣੀ ਕੀ ਪਤਾ ਉਹ ਵੇ ਪਹੁੰਚ ਗਈ ਉਹ ਕਹਿੰਦੀ ਬਾਬਾ ਜੀ ਪਤਾ ਇਹ ਪਾੜਨੇ ਕਿੰਨੇ ਪੈ ਲਾ ਕੇ ਕਹਿੰਦਾ ਭਾਈ ਕਿੰਨੇ ਲਾ ਕੇ ਕਹਿੰਦਾ 20000 ਲਾ ਕੇ 20000 ਬਾਬਾ ਕਹਿੰਦਾ ਹਣ ਲਾ ਗਿਆ ਭਾਈ ਲਾ ਗਿਆ ਹੁਣਾ 19000 ਦਾ ਨੂਣੀ ਪੈ ਗਿਆ ਹੁਣ ਵਿੱਚ ਨਹੀਂ ਨਹੀਂ ਬਾਕੀ ਗੱਲ ਇਹ ਹੈ ਭਾਈ ਜਿਹੜਾ ਬੰਦਾ ਮੇਰੇ ਨਾਲ ਮਿਲ ਗਿਆ ਉਹ ਅੱਜ ਵੀ ਬਰਿਆ ਕੱਲ ਵੀ ਬਰਿਆ ਦੇ ਪਰਸੋਂ ਨਹੀਂ ਕਰਦਾ ਉਹਦੀ ਗੱਲ ਇਹ ਹੈ ਭੀਜਾ ਦਾ ਮੈਨੂੰ ਪੈਸੇ ਦੇ ਮੈਂ ਉਹ ਦਾਰੇ ਜਿਉਂ ਨੇ ਧਾਰੇ ਮੈਨੂੰ ਦੇ ਦੇ ਮੁੜ ਕੇ ਪੈਸੇ ਵਾਪਸ ਨਾ ਆਏ ਉਹ ਮੈਨੂੰ ਕਹਿੰਦਾ ਕਹਿੰਦਾ ਮਰ ਜਾਂਦਾ ਕਦੋਂ ਦੇਵੇਂਗਾ ਕਦੋਂ ਦੇਵੇਂਗਾ ਪਰ ਮੈਂ ਦੇ ਦੂੰਗਾ ਦੇ ਨੂ ਆ ਕੇ ਠਕ ਦੰਗਾ ਤੇ ਲੈ ਦਾ ਗੱਲ ਆ ਵੀ ਇੱਕ ਤੱਕ ਪੈਸੇ ਕਿੱਥੇ ਮੋੜੇ ਨਹੀਂ ਦੂਜਾ ਬੰਦਾ ਜੇ ਮੇਰੀ ਕੋਈ ਗਾਰੰਟੀ ਦੇ ਬੈਠੇ ਉਹ ਗਰੰਟੀ ਦੇ ਪੈਸੇ ਵਾਸਤਾ ਨਹੀਂ ਹੁੰਦੇ ਯਾਰ ਉਹਦੀ ਮੰਜ ਬਗਿਆਦੀ ਜਾਂ ਮਕਾਨ ਵੇਚ ਜਾਂਦਾ ਤੀਜਾ ਇਤਵਾਰੀ ਮੈਂ ਭਾਈ ਸਾਹਿਬ ਫੀਮ ਦੇ ਕੇ ਫੜਿਆ ਗਿਆ ਤੇਰੇ ਵਾਗੇ ਬੰਦੇ ਨੇ ਕਿਹਾ ਮੇਰੀ ਜ਼ਬਾਨ ਤੇ ਦੇਤੀ ਮੈਂ ਉੱਥੇ ਫਸਾਰ ਹੋ ਗਿਆ ਪੁਲਿਸ ਸੀਮਲੇ ਕਤੂਈ ਫੜਿਆ ਨੂੰ 25000 ਰੁਪਏ ਖਰਚ ਹੋ ਗਏ ਮੈਂ ਉਹ ਕੀ ਕੁੱਲਤੀ ਆ ਗੱਲੇ ਆ ਤੂੰ ਆਦਾ ਨਾ ਆ ਜਾ ਕੇ ਸੰਭਾਲ ਬਈ ਗੱਲਾਂ ਲੰਮੀਆਂ ਨਹੀਂ ਦੱਸਦਾ ਗੱਲ ਮੈਂ ਪੁਰਾਣੀ ਦੱਸਦਾ ਹੁਣ ਮੈਂ ਬਈ ਬਾਬਾ ਜੀ ਅੱਛਾ ਬਈ ਮੈਂ ਜਿਹੜੇ ਪਿੰਡ ਦੇ ਰਹਿਣ ਵਾਲਾ ਸੀ ਸਾਰੇ ਲੋਕਾਂ ਦੇ ਪੈਸੇ ਲੈਣੇ ਸੀ ਮੈਂ ਹਰੇਕ ਬੰਦੇ ਦੇ ਪੈਸੇ ਲੈਣੇ ਸੀ ਮੈਂ ਕਿ ਆ ਵੀ ਹਰੇਕ ਬੰਦੇ ਦੇ ਪੈਸੇ ਲੈਣੇ ਜਿਹਨੂੰ ਉਹ ਪੈਸੇ ਮੰਗਾ ਪੈਸੇ ਮੈਨੂੰ ਦੇਵੇਂ ਨਾ ਕਹਿੰਦਾ ਮੈਂ ਨਹੀਂ ਦਿੰਦਾਗਾ ਤੂੰ ਪੈਸੇ ਮੋੜਦਾ ਨਹੀਂਗਾ ਮੈਂ ਤਾਂ ਬੜੇ ਫਸੇ ਆਂ ਬਈ ਐਨੇ ਜੀ ਭਾਈ ਸਾਹਿਬ ਅੱ끼 ਦੇਖਿਆ ਇੱਕ ਬੰਦਾ ਨਵਾਂ ਘਰੇ ਆਉਂਦਾ ਹੈ ਮਗਰ ਆ ਪਾਈ ਸਾਹਿਬ ਤੁਸੀਂ ਇਹ ਪਿੰਡ ਦੇ ਨਵੇਂ ਆਏ ਹੋ ਕਹਿੰਦਾ ਹਾਂ ਮੈਂ ਪਿੰਡ 'ਚ ਵਪਾਰ ਕਰਨ ਆਇਆ ਹੈ ਮਗਰ ਗੱਲ ਸੁਣ ਲੈ ਵਪਾਰਤਾ ਕਰਨ ਲਈ ਪਰ ਇਹ ਪਿੰਡ ਦੇ ਮਾ ਕਿਸੇ ਬੰਦੇ ਨੂੰ ਉਧਾਰ ਨਾ ਦੇ ਬੈਠੀ ਕਹਿੰਦਾ ਯਾਰ ਅੱਛਾ ਬੰਦੇ ਆ ਇਹ ਪਿੰਡ ਦੇ ਬੰਦੇ ਬੜੇ ਕੁੱਤੇ ਆ ਮਗਰ ਪੈਸੇ ਲੈ ਕੇ ਮੋੜ ਦੇ ਨਹੀਂ ਕਹਿੰਦਾ ਯਾਰ ਇਹ ਜਗਲਾ ਪਾਲਾ ਰਾਗ ਹੀ ਪਾਲਾ ਮਗਰ ਮੈਂ ਲੋਕਾਂ ਨੂੰ ਮਹੀਨਾ ਪੋੜਨਾ ਐ ਲੈ ਪਾਇਦਾ 6-7 ਜਰਵਾ ਫੇਰ ਮਿਲ ਗਿਆ ਮੈਨੂੰ ਕਹਿੰਦਾ ਯਾਰ ਤੂੰ ਉਹ ਬੰਦਿਆਂ ਦੇ ਨਾਲ ਲਖਾ ਦੇ ਜਿਹੜੇ ਪੈਸੇ ਲੈ ਕੇ ਮੋੜਦੇ ਨਹੀਂ ਮਗਰ ਲਖਾ ਦੂੰਗਾ ਮੈਂ ਤੇ ਪਿੰਡ ਦੇ ਮਗਰ ਮੰਨਦੇ ਆ ਮੈਂ ਲਖਾ ਦੂੰਗਾ ਮੈਂ 100 ਰੁਪਏ ਦੇਈਆਂ ਉਹਨੇ ਮੈਨੂੰ 100 ਰੁਪਏ ਦੇਦਾ ਮੈਨੂੰ ਕਹਿੰਦਾ ਤੂੰ ਮੈਨੂੰ ਰਾਹ ਪਾਇਆ ਐ ਤੇ ਅੱਜ ਤਾਂ ਮੈਂ 100 ਰੁਪਏ ਦੇਣਾ ਹੀ ਐ ਕੋਈ ਮੈਨੂੰ 100 ਰੁਪਏ ਦੇਂਦਾ ਇਤਲਾ ਮੋੜ ਹੀ ਦੇਂਗਾ ਮੈਂ 100 ਰੁਪਏ ਲਿਆ ਅਧਿਆ ਪੀਤਾ ਕਉਆ ਪੀਤਾ ਆਪ ਇਹਨੇ ਲਾ ਦੇ ਰੌਲਾ ਪਾ ਦਾ ਤੋ ਇਹਨੇ ਭਾਈ ਸਾਹਿਬ ਫੇਰ ਆ ਗਿਆ ਬੰਦਾ ਉਹ ਕਹਿੰਦਾ ਯਾਰ ਤੂੰ ਮੈਨੂੰ ਉਹ ਬੰਦਿਆਂ ਦੇ ਨਾਲ ਲਿਖਾ ਦੀ ਜਿਹੜੇ ਪੈਸੇ ਲੈ ਕੇ ਮੋੜਦੇ ਨਹੀਂ ਮਗਰ ਕੀ ਕਿਹਾ ਪਹਿਲਾਂ ਤੂੰ ਉਹ ਬੰਦਿਆਂ ਦੇ ਨਾਲ ਲਿਖਾ ਦੀ ਜਿਹੜੇ ਪੈਸੇ ਲੈ ਕੇ ਮੋੜਦੇ ਨਹੀਂਗੇ ਮਗਰ ਪਹਿਲਾਂ ਮੇਰਾ ਨਾਂ ਹੀ ਲਿਖ ਲੈ ਮਗਾ ਕਿਹੜਾ ਪਿਓ ਦਾ ਪੁੱਤ ਐ ਜਿਹਦੇ ਮੈਨੂੰ ਪੈਸੇ ਦਿੱਤੇ ਹੁਣ ਮੁੜ ਕੇ ਲੈ ਆਉਣਾ ਮਗਾ ਕਿਤੇ ਕੋਈ ਕਮਾਉਂਦਾ ਕਿਤੇ ਕੋਈ ਕਮਾਉਂਦਾ ਮੈਨੂੰ ਪੈਸੇ ਲੈਣੇ ਆਉਂਦੇ ਸੀ ਨੇ ਨਹੀਂ ਉਹ ਲੋਕਾਂ ਨੂੰ ਦੇਣੇ ਆਉਂਦੇ ਨੇ ਮੀਨੂ ਤੇ ਬਤਾਉਂ ਰਿਹਾ ਉਹ ਮੈਨੂੰ ਕਹਿੰਦਾ ਗਰਦ ਨੂੰ ਤੂੰ ਮੇਰਾ 200 ਰੁਪਇਆ ਦਿੰਦਾ ਨਹੀਂਗਾ ਕਹਿੰਦਾ ਅਗਲੇ ਜਨਮ ਚ ਨਾ ਗਿਣ-ਗਿਣ ਕੇ ਦੇਂਗਾ ਗਿਣ-ਗਿਣ ਕੇ ਮਗਾ ਜੇ ਅਗਲੇ ਜਨਮ ਮੈਂ ਗਿਣ-ਗਿਣ ਕੇ ਦੇਊਂਗਾ ਨਾ ਕਮਾ ਕੇ ਇਹ ਪੈਸੇ ਸੱਤ ਜਨਮ ਨਹੀਂ ਮੋੜਦਾ ਮੈਨੂੰ ਕਹਿੰਦਾ ਸੱਤ ਜਨਮ ਕਿਹਨੇ ਮੋੜਦਾ ਮੈਂ ਮਗਾ ਦੱਸ ਦਿੰਦਾ ਕਿਹਨੇ ਮੋੜਦਾ ਮਗਾ ਜਦੋਂ ਮੈਂ ਕਹਾਉਂਗਾ ਪੜਨ ਗਿਆ ਸੀ ਨਾ ਤੇ ਮੈਂ ਗਿਤੀ ਸਿੱਖੀ ਜਾਂਦਾ ਸੀ ਤੇ ਮਾਸਟਰ ਆਇਆ ਉਹਨੇ ਮੇਰੀ ਗਿਤੀ ਦੇਖੀ ਆਹੇ ਮੇਰੇ ਕਿਤਾਬ ਵਿੱਚ ਪੜ ਮਰੀ ਮੈਨੂੰ ਕਹਿੰਦਾ ਸਾਰਾ ਤੈਨੂੰ ਸੱਤ ਜਨਮ ਗਿਤੀ ਨਹੀਂ ਆ ਸਕਦੀ ਮਗਾ ਜਦੋਂ ਸੱਤ ਜਨਮ ਮੈਨੂੰ ਗਿਤੀ ਨਹੀਂ ਆ ਸਕਦੀ ਤੈਨੂੰ ਮੈਂ ਕਿਹਿੰ ਕਿਹ ਕੇ ਕਿਵੇਂ ਦੇਵਾਂਗਾ ਫਿਰ ਇਹਨਾਂ ਭਾਈ ਸਾਹਿਬ ਮੈਨੂੰ ਕਿਹ ਫੇਰ ਲੋੜ ਪਈ ਮਗਰ 300 ਰੁਪਏ ਲਈ ਉਹਨੇ ਲਵਾ ਲੀ ਕਿਉਂ ਤਮਾ ਮੈਂ ਦੰਦ ਦਾ ਹੈ ਨਹੀਂ ਮਗਰ ਜਮੀ ਕਰਤਾਰੇ ਕੋਲੇ ਜਾਨੇ ਖਾਤੋਂ ਕਰਦੈ ਚੇਦ ਮੈਂ ਕਰਤਾਰੇ ਕੋਲੇ ਜਾਨਿਆ ਮੈਂ ਕਰਤਾਰੇ ਕੋਲੇ ਗਿਆ ਮੈਂ ਕਰਤਾਰੇ ਘਰ ਹੀ ਆ ਕਲਕ ਨਹੀਂ ਆ ਬਾਈ ਮੈਂ ਕਹ ਗਿਆ ਲੈ ਬਾਈ ਕਿ 300 ਰੁਪਏ ਦੀ ਲੋਟ ਪੈ ਗਈ ਕਹਾਂ ਨਾ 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 ਤੇਰੀ ਪੈਣ ਨਹੀਂ ਪਈ ਮੈਨੇ ਤੈਨੂੰ ਭਾਈ ਸਾਹਿਬ ਪੈਸੇ ਮੋੜਦਾ ਮਗਰ ਭਾਈ ਸਾਹਿਬ ਮੋੜਦਾ ਕਿਵੇਂ ਨਹੀਂ ਕਹਿੰਦਾ ਨਹੀਂ ਮੈਂ ਤੋਦਾ ਵਾਪਸ ਨਹੀਂ ਕਰਦਾ ਕਾਲਾ ਨਾ ਮੋੜੀ ਮੈਂ ਕਹ ਗਿਆ ਸੁਣ ਲੈ ਜਿਹੜੇ ਕਾਪੇ ਤੇ तेरे پیسے ਤੈਨੂੰ ਵਾਪਸ ਨਾ ਮੋੜੇ ਮੈਂ ਵੀ ਆਹਦੇ ਪਿਓ ਦਾ ਪੁੱਤ ਨਹੀਂ ਕੰਦਾ ਕੀ ਕਹ ਮੈਂ ਵੀ ਆਹਦੇ ਪਿਓ ਦਾ ਪੁੱਤ ਨਹੀਂ ਘਰ ਵਾਲੇ ਕਹਿੰਦੇ ਦੇ ਦਿਓ ਜੀ ਦੇਖੋ ਸਵਾਹ ਖਾਈ ਜਾਂਦਾ ਤੁਸੀਂ ਕਿਉਂ ਡਰੀ ਜਾਂਦੇ ਹੋ ਪੈਸੇ ਮੋੜ ਕੇ ਲੈ ਜਾਣਾ ਹੋਰੇ ਮੈਨੂੰ ਜਿੱਤੇ 300 ਰੁਪਏ ਭੜਾਦਾ ਮੈਂ ਹਫ਼ਤੇ 'ਚ ਰੋਟ ਪੂਆ ਪੀਆ ਕਰਾਂ ਤੇਰੇ ਘਰਗੜਾ ਪੜਕਾ ਮਾਰਾ ਕਰ ਆਇ ਨੀ ਪੈਸਾ ਹਫ਼ਤਾ ਆ ਗਿਆ ਜਦੋਂ ਹਫ਼ਤਾ ਆ ਗਿਆ ਮੇਰੇ ਘਰੇ ਆ ਗਿਆ ਮੈਂ ਕਹਾ ਚੱਕ ਰਹੀ ਜਾਂਦਾ ਜੀ ਮੈਨੂੰ ਮਰਾ ਬਲੀ ਕਹਿੰਦਾ ਕਹਦਾ ਮਾ ਕਹਣਾ ਕਹਦਾ ਕਰਦਾ ਮਨਨ ਕਿ ਹੁਣ ਦੇ ਆਉਂਦੇ ਨਹੀਂ ਹੁੰਦੇ ਹਮ ਨੂੰ ਇਹ ਆਉਂਦੇ ਵਗੇ ਆ ਗਿਆ ਤੇ ਤਾਰਾ ਕਹਿੰਦਾ ਹਾਂ ਭਾਈ ਮਰੇ ਹਾਂ ਭਾਈ ਕਹਦਾ ਮੈਨੇ ਪੈਸੇ ਦੇਣੇ ਮਗਾ ਨਹੀਂ ਦੇ ਸਕਦਾ ਕਹਦਾ ਮੇਰੇ ਪੈਸੇ ਮਗਾ ਮੈਂ ਨਹੀਂ ਦੇ ਸਕਦਾ ਵੀ ਮੇਰੇ ਪੈਸੇ ਕਹਦਾ ਕਿਉਂ ਨਹੀਂ ਦੇ ਸਕਦਾ ਮਾ ਮੈਂ ਨਹੀਂ ਦੇ ਸਕਦਾ ਕਹਦਾ ਤੂੰ ਮੈਨੂੰ ਉਹ ਤੇ ਕੀ ਕਿਹਾ ਸੀ ਮਗਾ ਕੀ ਕਿਹਾ ਸੀ ਫਿਰ ਤੂੰ ਮੈਨੂੰ ਉਹ ਤੇ ਕਿਹਾ ਸੀ ਕਿ ਮੈਂ ਵੀ ਆਦੇ ਪਿਓ ਦਾ ਪੁੱਤ ਨਹੀਂ ਜੇ ਤੈਨੂੰ ਪੈਸੇ ਨਾ ਮੋੜੇ ਦਾ ਮਗਾ ਕੀ ਕਿਹਾ ਸੀ ਕਿ ਤੂੰ ਮੈਨੂੰ ਉਹ ਤੇ ਕਿਹਾ ਸੀ ਮੈਂ ਵੀ ਆਦੇ ਪਿਓ ਦਾ ਪੁੱਤ ਨਹੀਂ ਜੇ ਤੈਨੂੰ ਹੱਥੇ ਪੈਸੇ ਨਾ ਮੋੜੇ ਮਗਾ ਮਾੜੀ ਮਾਦੋ ਪੁੱਛਿਆ ਸੀ ਉਹ ਗੱਲ ਸੱਚੀ ਨਿਕਲੀ ਤੇ ਉਹ ਬਗੇ ਮੈਂ ਤਾਂ ਆਪਦੇ ਪਿਓ ਦਾ ਪੁੱਤ ਨਹੀਂ ਉਹ ਬਗੇ ਗਲਤੀ ਗੱਲ ਕੋਈ ਨਹੀਂ ਕਰਦਾ ਮੈਂ ਉਹ ਮਗਾ ਗੱਲ ਬਾਈ ਹੈ ਹੋ ਗਈ ਮਗਾ ਜਦੋਂ ਮੇਰਾ ਪਿਓ ਮੇਰੀ ਮਾਂ ਨੂੰ ਵਿਆਹ ਕੇ ਲੈ ਆਇਆ ਨਾ ਤੇ ਮੈਂ ਮਗਾ ਸਾਥ ਦਾ ਨਾਲ ਹੀ ਆ ਗਿਆ ਸੀ ਆ ਹੋ ਜਾਂਦਾ ਕੀ ਵਾਰੀ ਚਲੋ ਸਾਥ ਦਾ ਮੈਂ ਨਾਲ ਆ ਗਿਆ ਸੀ ਕਿ ਵਾਰੀ ਹੋ ਜਾਂਦਾ ਵੀ ਬਹੁਲੇ ਨਾਲ ਵਿਧਵਾ ਕਹਿਣਾ ਕੋਈ ਗੱਲ ਨਹੀਂ ਉਹ ਮਗਾ ਗੱਲ ਮੈਂ ਉਹ ਬੰਦੇ ਨਾਲ ਬਾਹ ਲੜਨ ਲੱਗ ਗਿਆ ਮੇਰੀ ਮਾਂ ਕਹਿੰਦੀ ਕੋਲ ਛੋੜਾ ਨਾ ਹੀ ਲਖਾ ਦੇਣੇ ਕੋਲੇ ਛੋੜਾ ਨਾ ਹੀ ਲਖਾ ਦੇ ਮੰਗਿਆ ਮਗਰ ਉਹ ਮੇਰੇ ਪਿਓ ਹੀ ਨਹੀਂ ਆ ਮੁਰ ਛੁੜ ਕੇ ਪੈਸਾ ਚਲੇ ਗਿਆ ਅੱਜ ਮੁੜ ਕੇ ਮੰਗਦਾ ਪੈਸੇ ਮਗਰ ਮੈਥੋਂ ਜਿਹੜਾ ਪੈਸੇ ਮੰਗਦਾ ਸਿੱਧਾ ਅੰਦਰ ਆ ਕੇ ਇੱਕ ਵਾਰੀ ਫੋਨ ਦਾ ਸੁਣ ਲੋ ਕਿ ਕਮਰੀ ਤੇ ਕੋਲ ਬੈਠਾ ਸੀ ਮੈਨੂੰ ਕਹਿੰਦਾ ਸਾਰੇ ਪਿੰਡ ਦੇ ਪੈਸੇ ਦੇਣੇ ਆ ਤੂੰ ਤੇ ਕਹਿੰਦਾ ਆਪਾਂ ਨੂੰ ਚਾਹ ਵਾਸਤੇ ਦੁੱਧ ਨਹੀਂ ਸਕਦਾ ਮਗਰ ਇਹ ਬੜਾ ਪੰਗਾ ਪਿਆ ਪਹਿਲਾ ਕੌਣ ਆ ਤਾਂ ਸੱਜਣ ਸਿੰਘ ਆ ਮੈਂ ਕਿਵੇਂ ਆਇਆ ਕਹਿੰਦਾ ਪੈਸੇ ਲੈਣਾ ਹੈ ਮੜਾਉਣ ਜਾ ਕੌਣ ਦੇ ਉਹ ਕਹਿੰਦਾ ਭਾਈ ਮੇਰੇ ਪੈਸੇ ਨਹੀਂ ਦਿੰਦਾ ਮੈਂ ਤੇਰੇ ਪੈਸੇ ਬੁਣੇ ਸੀ ਯਾਰ ਤੇਰੇ ਪੈਸੇ ਮੋੜ ਦਿੰਦਾ ਰੋਜ਼ ਸ਼ਾਮ ਨੂੰ ਕੋਲੋਂ ਪੈਸੇ ਆ ਜਾਂਦੇ ਆ 5-400 ਮੈਂ ਕਰਕੇ ਜੇ ਉਹ ਦੇਣ ਲੱਗੇ ਮੈਂ ਸਭ ਖਾ ਬੈਠਾ ਨਹੀਂ ਦੁੱਧ ਹੀ ਧੋਗੇ ਪੈਸੇ ਦੇਣੇ ਆ ਦੁੱਧ ਮੁਗੈ ਮੇਰੇ ਕੋਲ ਹੁੰਦਾ ਨਹੀਂ ਯਾਰ ਮੈਂ ਕੀ ਕਰ ਆਪਾਂ ਕੀ ਬੈਗਾ ਉਹ ਭਾਈ ਸਾਹਿਬ 2-3 ਮਹੀਨਾ ਲੋੜ ਪਈਆਂ ਤੁਹੇ ਭੇਜਿਆ ਕਰੀ ਵੀ ਇਹ ਹੈਗੇ ਭਾਈ ਸਾਹਿਬ ਧੋਗੇ ਦੇ ਦੇ ਆਪਾਂ ਚਾਹ ਬਣਾ ਕੇ ਪੀ ਜਾਈਏ ਜਦੋਂ ਕੁਲਕ ਵੀ ਨਵਾਂ ਆ ਗਿਆ ਤਾਂ ਮੈਨੂੰ ਕਹਿੰਦਾ ਭਾਈ ਦੁੱਧ ਦਾ ਕਹਿੰਦਾ ਮੱਧ ਦੁੱਧੇ ਨੂੰ ਹੜ ਗਈ ਮਗਾ ਕੋਈ ਗੱਲ ਨਹੀਂ ਫੇਰ ਸੁਣੂ ਕਿ ਮੈਨੂੰ ਮਿਹਰੇ ਕਾਲੀ ਹੈ